ਭਾਰਤ ਦੇ ਅੰਦਰ ਲੋਕ ਸਭਾ ਚੋਣਾਂ ਦੇ ਲਈ ਤਾਰੀਖ ਤੈਅ ਹੋ ਗਈ ਹੈ, ਪਰ ਸਿਆਸੀ ਪਾਰਟੀਆਂ ਨੇ ਅਜੇ ਆਪਣੇ ਕੈਂਡੀਡੇਟਾਂ ਦੇ ਉੱਪਰ ਸਸਪੈਂਸ ਬਰਕਰਾਰ ਰੱਖਿਆ ਹੈ ਤੇ ਇਸ ਸੰਬੰਧੀ ਅੱਜ ਜਗਤ ਸੇਵਕ ਦੇ ਵੱਲੋਂ ਹਲਕਾ ਫਰੀਦਕੋਟ ਤੋਂ ਕਾਂਗਰਸ ਦੀ ਟਿਕਟ ਦੇ ਦਾਅਵੇਦਾਰ ਮੁਹੰਮਦ ਸਦੀਕ ਅਤੇ ਜੋਗਿੰਦਰ ਸਿੰਘ ਮਾਨ ਦੇ ਨਾਲ ਗੱਲਬਾਤ ਕੀਤੀ ਗਈ, ਜਿਸ ਵੇਲੇ ਉਹਨਾਂ ਆਪਣੇ ਆਪ ਨੂੰ ਸਹੀ ਕੈਂਡੀਡੇਟ ਦਰਸਾਉਣ ਦੇ ਲਈ ਆਪਣੇ ਆਪਣੇ ਪੱਖ ਜ਼ਾਹਿਰ ਕੀਤੇ ਨੇ। ਇਸ ਵੇਲੇ ਹਲਕਾ ਬਾਘਾ ਪੁਰਾਣਾ ਤੋਂ ਵਿਧਾਇਕ ਦਰਸ਼ਨ ਸਿੰਘ ਬਰਾੜ ਅਤੇ ਮੋਗਾ ਤੋਂ ਵਿਧਾਇਕ ਹਰਜੋਤ ਕਮਲ ਪਾਸੋਂ ਵੀ ਆਉਣ ਵਾਲੀਆਂ ਲੋਕ ਸਭਾ ਚੋਣਾਂ ਸੰਬੰਧੀ ਤਿਆਰੀਆਂ ਦੇ ਬਾਰੇ ਪੁੱਛਿਆ ਗਿਆ।
ਡਾਕਟਰ ਸਾਹਿਬ, 2019 ਦੀਆਂ ਜਿਹੜੀਆਂ ਇਲੈਕਸ਼ਨ 19 ਮਈ ਨੂੰ ਪੈ ਰਹੀਆਂ ਹੈਗੀਆਂ ਤੇ ਤੁਸੀਂ ਆਪਦੇ ਹਲਕੇ ਵਿੱਚ ਕੀ ਤਿਆਰੀਆਂ ਲੱਭੀਆਂ ਇਸ ਟਾਈਮ?
ਆਪਾਂ ਹਲਕੇ 'ਚ ਪਿੰਡ ਪਿੰਡ ਜਾਣਾ ਸ਼ੁਰੂ ਕਰਤਾ ਸੀ ਵੀ ਕੈਂਡੀਡੇਟ ਦੇਊਗੀ ਸੈਂਟਰ ਸੇ ਆਪਣਾ ਸਰਕਾਰ ਕਾਂਗਰਸ ਪਾਰਟੀ ਕੈਂਡੀਡੇਟ ਦੇਣਾ ਆਪਾਂ ਨੂੰ। ਕਾਂਗਰਸ ਪਾਰਟੀ ਦਾ ਕੋਈ ਵੀ ਕੈਂਡੀਡੇਟ ਸਾਡਾ ਆ ਜੇ ਇੱਥੇ, ਅਸੀਂ ਤਨਦੇਹੀ ਨਾਲ ਪੂਰੀ ਮਦਦ ਕਰਾਂਗੇ। ਅਸੀਂ ਸ਼ੁਰੂ ਕੀਤਾ ਪਿੰਡਾਂ ਜਾਣਾ, ਲੋਕਾਂ ਨੂੰ ਬੇਨਤੀਆਂ ਕਰਦੇ ਵੀ ਕਾਂਗਰਸ ਪਾਰਟੀ ਨੂੰ ਵੋਟਾਂ ਪਾਓ, ਵੀ ਅਕਾਲੀ ਦਲ ਨੇ ਜੋ 10 ਸਾਲਾਂ 'ਚ ਪਿੱਛੇ ਕੀਤਾ ਸੀ, ਜੋ ਅਕਾਲੀ ਦਲ ਨੇ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਸੀ, ਉਹਦਾ ਬਦਲਾ ਤੁਸੀਂ ਵੋਟ ਨਹੀਂ ਲੈ ਸਕਦੇ ਹੈ, ਕਿਉਂਕਿ ਤੁਸੀਂ ਵੋਟ ਪਾਓ ਕਾਂਗਰਸ ਪਾਰਟੀ ਦੇ ਐਮਪੀ ਜਿੱਤ ਕੇ ਜਾਣਗੇ ਉੱਥੇ ਤੇ ਸਰਕਾਰ ਬਣੂ ਸੈਂਟਰ ਕਾਂਗਰਸ ਪਾਰਟੀ, ਰਾਹੁਲ ਗਾਂਧੀ ਸਾਡੇ ਪ੍ਰਧਾਨ ਮੰਤਰੀ ਬਣਨਗੇ ਤੇ ਸਾਡਾ ਹਿੰਦੁਸਤਾਨ, ਸਾਡਾ ਪੰਜਾਬ ਬਚ ਜਾਊਗਾ। ਇਸ ਕਰਕੇ ਅਸੀਂ ਤਾਂ ਸਰਕਾਰ ਪੂਰੀ ਸਰਗਰਮੀ ਦਿਖਾ ਰਹੇ ਸੀ।
ਨਹੀਂ, ਜਿਹੜੀ ਲੋਕ ਸਭਾ ਇਲੈਕਸ਼ਨ ਆ, ਉਹਦੇ ਵਿੱਚ ਤਾਂ ਹੁਣ ਸੈਂਟਰ ਦੇ ਵਿੱਚ ਭਾਜਪਾ ਦੀ ਸਰਕਾਰ ਹੈਗੀ ਹੈ, ਉਹਦੇ ਵਿੱਚ ਭਾਈਵਾਲ ਅਕਾਲੀ ਵੀ ਹੈਗੇ ਆ, ਤੇ ਪਰ ਵੀ ਤੁਸੀਂ ਮੁੱਦੇ ਕੀ ਲੈ ਕੇ ਜਾ ਰਹੇ ਹੈਗੇ ਲੋਕਾਂ ਦੇ ਵੀ ਜਿਹੜੇ ਤੁਸੀਂ ਆਪਣੇ ਹਲਕੇ ਲੈਵਲ ਤੇ ਜਿਹੜੇ ਲੋਕਾਂ ਨੂੰ ਦੱਸੋਗੇ ਜਾ ਕੇ?
ਸਾਡੇ ਕੋਲ ਮੁੱਦੇ ਤੇ ਪਹਿਲਾ ਮੁੱਦਾ ਤਾਂ ਇਹੀ ਆ ਵੀ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਬੀਜੇਪੀ ਦਾ ਬਣ ਗਿਆ, ਉਹਨੇ ਨੋਟਬੰਦੀ ਕਰਤੀ, ਇੰਨੇ ਲੋਕ ਕਸ਼ਤੇ ਲੋਕ ਉਹਨਾਂ ਨੇ ਗਰੀਬਾਂ ਨੂੰ ਕਸਤਾ, ਇੰਨਾ ਨੁਕਸਾਨ ਹਿੰਦੁਸਤਾਨ ਦਾ ਪੰਜਾਬ ਦਾ ਕਰਤਾ, ਸਾਡੇ ਲੋਕ ਉੱਠ ਹੀ ਨਹੀਂ ਸਕਦੇ ਗੇ। ਅਸੀਂ ਉਹ ਜਿਹੜੇ ਉਹਨਾਂ ਨੇ ਮੁੱਦੇ ਉਹ ਸੀ ਜਿਹੜੇ ਧੱਕਾ ਕੀਤਾ ਉਹਨੇ ਸਾਡੇ ਹਿੰਦੁਸਤਾਨ ਦਾ ਪੰਜਾਬ ਦੇ ਲੋਕਾਂ ਨਾਲ, ਅਸੀਂ ਉਹ ਧੱਕੇ ਨੂੰ ਲੈ ਕੇ ਤੁਰ ਰਹੇ ਹਾਂ ਤਾਂ ਕਿ ਪੰਜਾਬੀਆਂ ਨੂੰ ਜਿਵੇਂ ਪੰਜਾਬੀ ਦਾ ਕਰਜ਼ਾ ਮਾਫ ਕੀਤਾ ਸੀ ਸੈਂਟਰ ਆਪਣੇ ਕੈਪਟਨ ਸਾਹਿਬ ਨੇ 2-2 ਲੱਖ ਰੁਪਈਆ, ਤੇ ਸੈਂਟਰ ਸਰਕਾਰ ਸਾਡੀ ਆ ਗਈ ਹੋਰ ਕਰਜ਼ਾ ਮਾਫ ਕਰਾਂਗੇ ਅਸੀਂ। ਜਿਹੜੇ ਨੌਜਵਾਨ ਬੱਚੇ ਬੇਰੁਜ਼ਗਾਰ ਫਿਰਦੇ, ਹੁਣ ਨੌਕਰੀਆਂ ਦਿੱਤੀਆਂ ਕੈਪਟਨ ਸਾਹਿਬ ਨੇ, ਜੇ ਸਾਡੀ ਸੈਂਟਰ ਸਰਕਾਰ ਆ ਗਈ, ਰਾਹੁਲ ਗਾਂਧੀ ਪ੍ਰਧਾਨ ਮੰਤਰੀ, ਹੋਰ ਨੌਕਰੀਆਂ ਦੇਵਾਂਗੇ ਅਸੀਂ। ਉਹਨਾਂ ਬੱਚਿਆਂ ਨੂੰ ਡਿਵੈਲਪਮੈਂਟ ਕਰਾਵਾਂਗੇ, ਬੱਚਿਆਂ ਨੂੰ ਨੌਕਰੀਆਂ ਦੇਵਾਂਗੇ ਤਾਂ ਕਿ ਸਾਡਾ ਪੰਜਾਬ ਬਚ ਸਕੇ, ਸਾਡਾ ਪੰਜਾਬ ਨਸ਼ਿਆਂ ਤੋਂ ਬਚ ਸਕੇ। ਨਸ਼ਿਆਂ 'ਤੇ ਕੰਟਰੋਲ ਹੁਣ ਕੀਤਾ ਕੈਪਟਨ ਸਾਹਿਬ ਨੇ, ਪੰਜਾਬ ਦੇ ਲੋਕਾਂ ਨੇ ਕੀਤਾ, ਤੇ ਹੋਰ ਵੀ ਕੰਟਰੋਲ ਕਰਾਂਗੇ, ਜਿਹੜਾ ਇੱਕਾ ਦੁੱਕਾ ਰਹਿੰਦਾ ਤਾਂ ਉਹਨੂੰ ਬੰਦ ਕਰਾਵਾਂਗੇ। ਇਹ ਸਾਡਾ ਨਿਸ਼ਾਨਾ ਮੁੱਖ ਹੈ।
ਇਸ ਨਾਲ ਲੋਕ ਸਭਾ ਇਲੈਕਸ਼ਨ ਆਈਆਂ, ਉਹਨਾਂ ਦੇ ਸੰਬੰਧ ਦੇ ਵਿੱਚ ਪਾਰਟੀ ਨੇ ਕੀ ਤਿਆਰੀ ਕੀਤੀ ਹੈ ਮੋਗਾ ਜ਼ਿਲ੍ਹੇ ਦੇ ਵਿੱਚ? ਹਾਂਜੀ ਹਰਜੋਤ ਜੀ, ਕੀ ਤਿਆਰੀ ਹੈ ਤੁਹਾਡੀ ਜੀ?
ਦੇਖੋ, ਅਸੀਂ ਤਾਂ ਕਾਂਗਰਸ ਦੇ ਕੱਟੜ ਸਿਪਾਹੀ ਹਾਂ।
ਕਾਂਗਰਸ ਨੇ ਟਿਕਟ ਦੇ ਕੇ ਨਵਾਜ਼ਿਆ ਔਰ ਯੂਥ ਕਾਂਗਰਸ ਤੋਂ, NSUI ਤੋਂ ਕਾਂਗਰਸ ਨਾਲ ਜੁੜੇ ਹੋਏ ਹਾਂ। ਕਾਂਗਰਸ ਪਾਰਟੀ ਦੇ ਪ੍ਰਧਾਨ ਰਾਹੁਲ ਗਾਂਧੀ ਜੀ, ਸਾਡੇ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਜੀ, ਸਾਡੇ ਪੰਜਾਬ ਦੇ ਜਿਹੜੇ ਪ੍ਰਧਾਨ ਹੈਗੇ ਨੇ ਜਾਖੜ ਸਾਹਿਬ ਜਾਂ ਇੰਚਾਰਜ ਆਸ਼ਾ ਕੁਮਾਰੀ ਜੀ, ਉਹਨਾਂ ਨੇ ਕਿੰਨੇ ਹੀ ਸਰਵੇਖਣ ਕਰ ਲਏ, ਸਾਡੇ MLAs ਤੋਂ ਵੀ ਸਾਰਿਆਂ ਤੋਂ ਰਾਏ ਪੁੱਛ ਲਈ ਔਰ ਸਰਵੇ ਹੋ ਗਏ ਆ। ਮੈਂ ਤਾਂ ਇਸ ਮਸਲੇ ਤੇ ਇੱਕੋ ਹੀ ਗੱਲ ਕਹੂੰਗਾ ਕਿ ਅਸੀਂ ਤਾਂ ਪੰਜੇ ਵਾਲੇ ਹਾਂ, ਜਿਹਨੂੰ ਉਹ ਭੇਜ ਦੇਣਗੇ ਪੰਜਾ ਦੇ ਕੇ ਉਹਦੇ ਨਾਲ ਹੀ ਡਟ ਜਾਣਾ। ਹਾਲਾਤ ਪੰਜਾਬ ਦੇ ਕਾਂਗਰਸ ਵਾਸਤੇ ਬੜੇ ਸੁਖਾਵੇਂ ਆ। ਜੋ ਕੈਪਟਨ ਸਾਹਿਬ ਨੇ ਵਾਅਦੇ ਕੀਤੇ ਸੀਗੇ, ਚਾਹੇ ਉਹ ਕਰਜ਼ਾ ਮਾਫੀ ਦੀ ਗੱਲ ਸੀ, ਨੌਜਵਾਨਾਂ ਨੂੰ ਨੌਕਰੀ ਦੇਣ ਦੀ ਗੱਲ ਸੀ, ਉਹਦੇ ਤੇ ਕਾਫੀ ਵਾਅਦੇ ਜਿਹੜੇ ਵਫਾ ਹੋਏ ਨੇ। ਇਸ ਕਰਕੇ ਲੋਕਾਂ ਦੇ ਵਿੱਚ ਅੱਜ ਕਾਂਗਰਸ ਦਾ ਜਿਹੜਾ ਰੁਝਾਨ ਆ ਔਰ ਕੈਪਟਨ ਸਾਹਿਬ ਨੇ ਜਿਹੜਾ ਨਾਅਰਾ ਦਿੱਤਾ ਮਿਸ਼ਨ 13 ਦਾ, ਮੈਂ ਸਮਝਦਾ ਕਿ ਆਉਣ ਵਾਲੀ ਲੋਕ ਸਭਾ 'ਚ ਅਸੀਂ 13 ਦੀਆਂ 13 ਸੀਟਾਂ ਜਿੱਤਾਂਗੇ।
ਸਾਡੇ ਨਾਲ ਇਸ ਟਾਈਮ ਮੁਹੰਮਦ ਸਦੀਕ ਜੀ ਹੈਗੇ, ਜਿਹੜੇ ਸਾਬਕਾ MLA ਹੈਗੇ, ਤੇ ਇਹਨਾਂ ਤੋਂ ਪੁੱਛਦੇ ਹਾਂ ਵੀ ਤੁਹਾਡੀਆਂ ਲੋਕ ਸਭਾ ਇਲੈਕਸ਼ਨਾਂ ਦੇ ਸੰਬੰਧ ਕੀ ਤਿਆਰੀ ਹੈਗੀ ਤੁਹਾਡੀ?
ਤਿਆਰੀ ਜੀ ਦਰਅਸਲ ਅਸਲ ਗੱਲ ਜਿਹੜੀ ਹੈ ਉਹ ਇਹ ਹੈ ਬਈ ਸਾਡੇ ਪੰਜਾਬ ਦੇ ਮੁੱਖ ਮੰਤਰੀ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਜੀ ਦੇ ਹੁਕਮ ਦੇ ਅਨੁਸਾਰ ਇਸ ਵੇਲੇ ਕਾਂਗਰਸ ਦਾ ਹਰ ਵਰਕਰ ਕਾਂਗਰਸ ਵਾਸਤੇ ਕੰਮ ਕਰ ਰਿਹਾ ਹੈ। ਔਰ ਤਿਆਰੀ ਦੀ ਪੋਜੀਸ਼ਨ ਇਹ ਹੈ, ਮਹਾਰਾਜ ਸਾਹਿਬ ਨੇ 2 ਸਾਲ ਹੋ ਗਏ ਇੱਥੇ ਦੀ ਜਦੋਂ ਬਾਗਡੋਰ ਸੰਭਾਲੀ ਹੈ ਪੰਜਾਬ ਦੀ, ਉਦੋਂ ਪੰਜਾਬ ਦਾ ਬਹੁਤ ਮੰਦਾ ਹਾਲ ਸੀ, ਪਰ ਉਹਨਾਂ ਨੇ ਆ ਕੇ ਉਹਨਾਂ ਨੇ ਆਪਣੀ ਸੂਝ-ਬੂਝ, ਆਪਣੀ ਦਿਆਨਤਦਾਰੀ, ਆਪਣੀ ਅਕਲਮੰਦੀ ਦੇ ਨਾਲ ਪੰਜਾਬ ਦੀ ਗੱਡੀ ਲੀਹ 'ਤੇ ਲੈ ਕੇ ਆਂਦੀ ਹੈ ਔਰ ਉਹ ਬਹੁਤ ਅੱਛੇ ਤਰੀਕੇ ਨਾਲ ਚੱਲ ਰਹੀ ਹੈ। ਹੁਣ ਰਫਤਾਰ ਫੜ ਜਾਊਗੀ, ਕਿਉਂਕਿ ਜਿਹੜੀ ਪਿਛਲੀ ਸਰਕਾਰ ਸੀ BJP ਤੇ ਅਕਾਲੀਆਂ ਦੀ, ਉਹ ਖਜ਼ਾਨਾ ਖਾਲੀ ਕਰ ਗਈ ਸੀ। ਉਹ ਮਹਾਰਾਜ ਸਾਹਿਬ ਵਾਸਤੇ, ਕਾਂਗਰਸ ਵਾਸਤੇ ਬਹੁਤ ਬੜੀ ਪ੍ਰੋਬਲਮ ਕ੍ਰੀਏਟ ਕਰਕੇ ਗਏ ਸੀਗੇ। ਪਰ ਗੁਰੂ ਮਹਾਰਾਜ ਜੀ ਦੇ ਨਾਲ ਹੋਵੇ ਨਾ, ਤੋ ਮੈਂ ਸਮਝਦਾ ਉਹ ਸਭ ਕੰਮ ਠੀਕ ਹੋ ਜਾਂਦੇ ਨੇ। ਗੁਰੂ ਮਹਾਰਾਜ, ਮਹਾਰਾਜ ਸਾਹਿਬ ਦੇ ਬਿਲਕੁਲ ਸਿਰ ਤੇ ਹੱਥ ਹੈ ਮਹਾਰਾਜ ਸਾਹਿਬ ਦੇ ਸਿਰ ਤੇ ਗੁਰੂ ਮਹਾਰਾਜ ਦਾ, ਤਾਂ ਮਹਾਰਾਜ ਸਾਹਿਬ ਬਹੁਤ ਅੱਛੇ ਤਰੀਕੇ ਨਾਲ ਪੰਜਾਬ ਨੂੰ ਚਲਾ ਰਹੇ ਨੇ। ਤੁਸੀਂ ਦੇਖਿਓ ਹੁਣ ਇਹ ਗੱਡੀ ਇੰਨੀ ਤੇਜ਼ ਹੋ ਜਾਣੀ ਹੈ ਬਈ ਪੰਜਾਬ ਪਹਿਲੇ ਨੰਬਰ ਤੇ ਹੋਊਗਾ ਕੈਪਟਨ ਮਹਾਰਾਜਾ ਅਮਰਿੰਦਰ ਸਿੰਘ ਦੀ ਅਗਵਾਈ ਦੇ ਵਿੱਚ। ਤੇ ਸਾਡੀਆਂ ਤਿਆਰੀਆਂ ਬਹੁਤ ਨੇ, ਅਸੀਂ 13 ਦੀਆਂ 13 ਸੀਟਾਂ ਜਿੱਤਾਂਗੇ।
ਟਿਕਟਾਂ ਦੀ ਵੰਡ ਕਦੋਂ ਹੋ ਰਹੀ?
ਟਿਕਟਾਂ ਦੀ ਵੰਡ ਤਾਂ ਹਾਈ ਕਮਾਂਡ ਜਾਣਦਾ ਜੀ, ਉਹ ਅਗਲੇ ਹਫਤੇ ਕਰ ਦਿੰਦੇ ਆ, ਉਸ ਤੋਂ ਅਗਲੇ ਹਫਤੇ ਕਰ ਦਿੰਦੇ, ਇਹ ਤਾਂ ਹਾਈ ਕਮਾਂਡ ਨੂੰ ਪਤਾ ਹੈ। ਅਸੀਂ ਸਾਰੇ ਲੋਕ ਉਮੀਦ ਲਾਈ ਬੈਠੇ ਹਾਂ ਜਿਹਨਾਂ ਲੋਕਾਂ ਨੇ ਅਪਲਾਈ ਕੀਤਾ ਹੈ ਜੀ। ਵੈਸੇ ਹੋ ਜਾਊਗਾ ਜੀ।
ਤੁਸੀਂ ਵੀ ਚਾਹਵਾਨ ਹੋ?
ਹਾਂ, ਮੈਂ ਸੇਵਾਦਾਰ ਹਾਂ ਕਾਂਗਰਸ ਦਾ ਤੇ ਮੈਨੂੰ ਮਿਲ ਗਈ ਤਾਂ ਮੈਂ ਵੀ ਸੇਵਾ ਕਰੂੰਗਾ।
ਇਹ ਸਾਨੂੰ ਮੁਹੰਮਦ ਸਦੀਕ ਜੀ ਜੋ ਇਹਨਾਂ ਨੇ ਦੱਸਿਆ ਹੈਗਾ ਵੀ ਜੇ ਅਗਰ ਇਹਨਾਂ ਨੂੰ ਟਿਕਟ ਮਿਲਦੀ ਹੈਗੀ ਤਾਂ ਇਹ ਵੀ ਸੇਵਾ ਕਰਨ ਨੂੰ ਤਿਆਰ ਹੈਗੇ ਆ। ਹੁਣ ਸਾਡੇ ਨਾਲ ਜੋਗਿੰਦਰ ਸਿੰਘ ਮਾਨ ਹੈਗੇ ਆ, ਜਿਹੜੇ ਫਰੀਦਕੋਟ ਹਲਕੇ ਤੋਂ ਇਹ ਵੀ ਦਾਅਵੇਦਾਰੀ ਜਤਾਉਂਦੇ ਹੈਗੇ ਟਿਕਟ ਤੇ। ਇਹਨਾਂ ਨੂੰ ਪੁੱਛਦੇ ਹੈਗੇ ਵੀ ਇਹਨਾਂ ਦੀਆਂ ਕੀ ਤਿਆਰੀਆਂ ਲੋਕ ਸਭਾ ਇਲੈਕਸ਼ਨ। ਹਾਂਜੀ ਮਾਨ ਸਾਹਿਬ, ਕੀ ਤਿਆਰੀਆਂ ਤੁਹਾਡੀਆਂ ਜੀ?
ਟਿਕਟ ਦਾ ਫੈਸਲਾ ਤਾਂ ਮੋਸਟ ਪ੍ਰੋਬਬਲੀ, ਕਿਉਂਕਿ ਮੈਂ ਅੱਜ ਸ਼ਹੀਦ ਬਾਬਾ ਤੇਗਾ ਸਿੰਘ ਦੀ ਜਗ੍ਹਾ ਦੇ ਉੱਤੇ ਆਇਆ। ਮੈਂ ਬਹੁਤ ਦੇਰ ਤੋਂ ਆਉਣਾ, ਅੱਜ ਤੋਂ 20-25 ਸਾਲ ਤੋਂ ਮੈਂ ਆ ਰਿਹਾ ਤੇ ਅੱਜ ਬਰਸੀ ਸਮਾਗਮਾਂ ਦੇ ਸਾਲਾਨਾ ਜੋੜ ਮੇਲਾ ਸੀ, ਸੰਤ ਬਾਬਾ ਗੁਰਦੀਪ ਸਿੰਘ ਹੋਣਾ ਜੀ ਆਏ ਸੀ। ਤੋਂ ਚਲੋ ਕੁਝ ਅਨਚੇਤ ਆਪ ਜੀ ਦਾ thank you, ਆਪ ਜੀ ਨੇ ਗੱਲ ਕੀਤੀ ਹੈ। ਤੋ ਮੈਂ ਸਮਝਦਾ ਕਿ ਸਾਰੀ ਗੱਲ ਹਾਈ ਕਮਾਂਡ ਤੇ ਹੈਗੀ ਹੈ, ਤੋ ਅਪਲਾਈ ਕਰਨਾ ਸਾਰਿਆਂ ਦਾ ਹੱਕ ਹੈ, ਲੇਕਿਨ ਹਾਈ ਕਮਾਂਡ ਜਿਸ ਦੀ ਵੀ ਉਹ ਸਮਝੇਗੀ ਕਿ ਕਿਹੜਾ ਵਿਨਿੰਗ ਕੈਂਡੀਡੇਟ ਹੈਗਾ, ਕਿਉਂਕਿ ਮੋਸਟ ਆਫ ਜੋ ਮੇਰੀ ਸੈਸ ਹੈਗੀ ਹੈ, ਅਸੈਸਮੈਂਟ ਹੈਗੀ ਹੈ, ਇੱਥੇ ਕਿਸੇ ਵੀ ਕੈਂਡੀਡੇਟ ਦਾ ਹੋਵੇ, ਉਹ ਮਜ਼੍ਹਬੀ ਸਿੱਖ ਕਾਸਟ ਨਾਲ ਸੰਬੰਧ ਰੱਖਦਾ ਹੋਵੇ। ਜੋ ਪਿਛਲੀ ਸਾਰੀ ਮੈਂ ਇਹਦੀ ਬੈਕਗ੍ਰਾਉਂਡ ਦੇਖੀ ਇਸ ਕੰਸਟੀਚੁਐਂਸੀ ਦੀ, maybe Congress, maybe Akali, maybe other parties ਹੋਵੇਗੀ। ਤੋ ਮੋਸਟ ਪ੍ਰੋਬਬਲੀ ਕਿਉਂਕਿ ਅਕੋਰਡਿੰਗ ਟੂ ਪਾਪੂਲੇਸ਼ਨ ਜੇ ਮੋਰ ਦੈਨ 40, 43, 50 ਤੱਕ ਜਿਹੜੀ ਮਜ਼੍ਹਬੀ ਸਿੱਖ ਵਾਲਮੀਕਾਂ ਦੀ ਹੈਗੀ ਹੈ, ਜਿਸੇ ਡੋਮੀਨੇਟ ਕਾਸਟ ਹੈਗੀ ਹੈ। ਤੋ ਉਹ ਮੈਂ ਇਹ ਸਮਝਦਾ ਕਿ ਇੱਕ ਕਾਂਗਰਸ ਦਾ ਕਲਚਰ ਜਿਹੜਾ ਹੈਗਾ ਆ, ਉਹ ਸਾਰਿਆਂ ਨੂੰ ਬਰਾਬਰਤਾ ਦੇ ਹਿਸਾਬ ਦੇ ਨਾਲ ਉਹ ਚਾਹੁੰਦੇ ਆ ਕਿ ਚਾਰ ਸੀਟਾਂ ਹੈਗੀਆਂ ਜਿਹੜੀਆਂ ਰਿਜ਼ਰਵ ਹੈਗੀਆਂ, ਉਹਨਾਂ ਵਿੱਚੋਂ ਮੋਸਟਲੀ ਦੋ ਜਿਹੜੀਆਂ ਮਜ਼੍ਹਬੀ ਸਿੱਖ ਵਾਲਮੀਕ ਨੂੰ ਜਾਂਦੀਆਂ ਨੇ, ਦੋ ਆਦਿ ਧਰਮੀ ਰਮਦਾਸੀਆਂ ਨੂੰ ਜਾਂਦੀਆਂ ਨੇ। ਸੋ ਇਸ ਕਰਕੇ ਮੈਂ ਹੱਕ ਵਾਲੀ ਗੱਲ ਜਿਹੜੀ ਹੈ, just I want to serve the people, particularly ਜਿਹੜੇ ਗਰੀਬ ਲੋਕ ਹੈਗੇ ਆ। ਸਰ ਬੂਟਾ ਸਿੰਘ ਹੁਣਾਂ ਨੇ ਇੱਥੇ 62 ਦੇ ਵਿੱਚ, ਸਰਦਾਰ ਦਰਸ਼ਨ ਸਿੰਘ ਹੋਣੀ ਜਾਣਦੇ ਨੇ, ਉਹ ਐਮਪੀ ਵੀ ਰਹੇ ਨੇ ਔਰ ਮੈਂ as a minister, PWD minister, ਕਿ ਕਿੰਨੀਆਂ ਰੋਡਸ ਵਗੈਰਾ ਇੱਥੇ ਬਣਾਈਆਂ ਜਾਂ ਜੈਤੋ ਬਾਰੇ ਜਾਂ ਕਿਸੇ ਕੰਸਟੀਚੁਐਂਸੀ ਬਾਰੇ ਸਾਰਾ ਕੰਮ ਜਿਹੜਾ ਮੋਸਟ ਪ੍ਰੋਬਬਲੀ ਬਹੁਤ ਸਾਰੇ ਲੋਕ ਡਿਊਰਿੰਗ ਮਾਈ ਮਿਨਿਸਟਰੀ 10 ਸਾਲ ਮੈਂ ਰਿਹਾ, ਇੰਪਲਾਇਮੈਂਟਸ ਦੀ ਵੀ ਹੈਗੀ ਆ ਔਰ ਮੋਸਟ ਪ੍ਰੋਬਬਲੀ ਮੇਰੇ ਆਲ ਇੰਡੀਆ ਰੇਟਾ ਦਾ ਮੈਂ ਨੈਸ਼ਨਲ ਪ੍ਰੈਜ਼ੀਡੈਂਟ ਹੈ, ਤਾਂ ਮੇਰੇ ਬਲਾਕ ਬਲਾਕ ਦੇ ਵਿੱਚ ਯੂਨਿਟਸ ਹੈਗੇ, ਡਿਸਟ੍ਰਿਕਟ ਯੂਨਿਟਸ ਹੈਗੇ ਆ ਸਾਰੇ। ਤੋ ਇੱਕ ਮੈਂ ਉਹ ਇੱਕ ਜਿਹੜਾ ਜਾਲ ਪਹਿਲੋਂ ਮੇਰਾ ਆਲਰੇਡੀ ਵਿਛਿਆ ਹੋਇਆ, ਮੈਂ ਬਹੁਤ ਸਾਰੇ ਬਾਈ ਇਲੈਕਸ਼ਨ 'ਚ ਇੱਥੇ ਆਇਆ ਹਾਂ। ਤੋ ਉਹ ਮੈਂ ਇਹ ਸਮਝਦਾ ਕਿ ਹਾਈ ਕਮਾਂਡ ਨੂੰ ਮੈਂ ਮਿਲ ਕੇ ਵੀ ਆਇਆ, ਉਹਨੂੰ ਦੇਖਿਆ ਤੇ ਉਸ ਪਰ ਜੋ ਮੇਰੀ ਅਸੈਸਮੈਂਟਸ ਹੈਗੀ ਹਾਈ ਕਮਾਂਡ ਨੂੰ, ਮੇ ਬੀ ਮਜ਼੍ਹਬੀ ਸਿੱਖ ਜਿਹੜਾ ਕੈਂਡੀਡੇਟ ਹੋਏਗਾ, ਉਹ ਪਾਰਟਿਕੂਲਰਲੀ ਇੱਥੇ ਉਹਨੂੰ ਪ੍ਰੈਫਰੈਂਸ ਦਿੱਤੀ ਜਾਏਗੀ। ਤੋ ਅਪਲਾਈ ਤਾਂ ਮੈਂ ਕੀਤਾ, ਵੈਸੇ ਮੈਂ ਹੁਸ਼ਿਆਰਪੁਰ ਤੋਂ ਵੀ ਅਪਲਾਈ ਕੀਤਾ ਸੀ, ਲੇਕਿਨ ਜੋ ਮੈਨੂੰ ਥੋੜ੍ਹੀ ਜਿਹੀ ਫੀਡਬੈਕ ਹੈ, ਉਹ ਮੈਨੂੰ ਸਮਝਦਾ ਮੈਂ ਇੱਥੋਂ ਪਾਰਟੀ ਦੀ ਅੱਛੀ ਸਰਵਿਸ ਕਰ ਸਕਦਾ ਔਰ ਪਾਰਟੀ ਦਾ ਹਮੇਸ਼ਾ ਵਫਾਦਾਰ ਰਿਹਾ। ਟਿਕਟ ਮਿਲਣੀ ਜਾਂ ਨਾ ਮਿਲਣੀ, ਇਸ ਗੱਲ ਦੀ ਬਹੁਤੀ ਇੰਪੋਰਟੈਂਸ ਨਹੀਂ ਹੈ, ਲੇਕਿਨ ਮੈਂ ਪਾਰਟੀ ਨਾਲ ਫੇਥਫੁਲ ਔਰ ਪਾਰਟੀ ਨਾਲ ਫੇਥਫੁਲ ਰਹਿਣਾ।
ਇਹ ਸਨ ਜੋਗਿੰਦਰ ਸਿੰਘ ਮਾਨ। ਇਹਨਾਂ ਨੇ ਕਿਹਾ ਹੈਗਾ ਕਿ ਪਰਸੈਂਟ ਦੇ ਆਧਾਰ ਤੇ ਜੇ ਅਗਰ ਫਰੀਦਕੋਟ ਹਲਕਾ ਜਿਹੜਾ ਹੈਗਾ, ਜੇ ਮਜ਼੍ਹਬੀ ਸਿੱਖ ਜਿਹੜੀ ਵੋਟ ਹੈਗੀ ਆ, ਜਿਹੜੀ ਸ਼ਡਿਊਲ ਕਾਸਟ ਨਾਲ ਸੰਬੰਧਿਤ ਵੋਟ ਹੈਗੀ ਆ, ਵੀ ਉਹਦੇ ਪਰਸੈਂਟ ਨਾਲ ਵੀ ਇਹਨਾਂ ਦਾ ਹੱਕ ਬਣਦਾ ਹੈਗਾ ਤੇ ਅਗਰ ਜੇ ਇਹਨਾਂ ਨੂੰ ਹਾਈ ਕਮਾਂਡ ਟਿਕਟ ਦਿੰਦੀ ਹੈਗੀ ਆ ਤਾਂ ਫਿਰ ਇਹ ਵਧੀਆ ਤਰੀਕੇ ਨਾਲ ਜਿਹੜੀ ਚੋਣ ਆਉਣ ਵਾਲੀ ਲੜ ਸਕਦੇ।